ਕੱਲੀ ਕੱਲੀ ਸੀਟ ਦੇ ਉਮੀਦਵਾਰ ਦੇ ਹਵਾਲੇ ਨਾਲ ਆਪਾਂ ਗੱਲ ਕਰਦੇ ਹਾਂ, ਗੌਰ ਕਰਿਓ। ਬਿਲਕੁਲ ਜੀ, ਆਪਾਂ ਕਿੰਨੀ ਵਾਰ ਇਹਨਾਂ ਅੰਕੜਿਆਂ ਦੇ ਉੱਤੇ ਗੱਲ ਕੀਤੀ ਹੈ। ਇਹ ਤੋਂ ਪਹਿਲਾਂ ਕਿ ਮੈਂ ਅੰਮ੍ਰਿਤਸਰ ਤੋਂ ਸ਼ੁਰੂ ਕਰਕੇ ਲੁਧਿਆਣੇ ਤੱਕ ਕਵਰ ਕਰਾਂ ਪੂਰੇ ਹਲਕਾ ਵਾਈਜ਼ 13 ਦੀਆਂ 13 ਸੀਟਾਂ ਦੇ ਉੱਤੇ, ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ 328 ਉਮੀਦਵਾਰਾਂ ਦੇ ਹਵਾਲੇ ਨਾਲ ਜਿਹੜੀਆਂ ਪ੍ਰਮੁੱਖ ਪਾਰਟੀਆਂ ਲੜ ਰਹੀਆਂ ਨੇ, ਜੇਕਰ ਉਹਨਾਂ ਤੇ ਨਜ਼ਰਸਾਨੀ ਕਰਨੀ ਹੋਵੇ ਤਾਂ ਆਮ ਆਦਮੀ ਪਾਰਟੀ ਨੇ ਆਪਣੇ 5 ਮੌਜੂਦਾ ਕੈਬਨਿਟ ਮੰਤਰੀਆਂ ਨੂੰ ਮੈਦਾਨ 'ਚ ਉਤਾਰਿਆ। ਆਮ ਆਦਮੀ ਪਾਰਟੀ ਨੇ 8 ਆਪਣੇ ਐਮਐਲਏ ਨੂੰ ਤੇ ਇੱਕ congress 'ਚੋਂ ਲਿਆ ਕੇ ਐਮਐਲਏ ਨੂੰ ਟਿਕਟ ਦਿੱਤੀ ਹੈ। 9 ਐਮਐਲਏ ਉਹਨਾਂ ਦੇ ਮੈਦਾਨ 'ਚ ਨੇ ਤੇ 2 ਸਾਬਕਾ ਐਮਐਲਏ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਜਦੋਂ ਕਿ 3 ਦਲ ਬਦਲੂ ਨੂੰ ਦਿੱਤੀ ਹੈ, ਪਰ ਬੀਬੀ ਕਿਸੇ ਨੂੰ ਵੀ ਟਿਕਟ ਨਹੀਂ ਦਿੱਤੀ। ਇਸੇ ਤਰ੍ਹਾਂ congress ਨੇ ਆਪਣੇ 3 ਮੌਜੂਦਾ ਐਮਐਲਏ ਨੂੰ ਮੈਦਾਨ 'ਚ ਉਤਾਰਿਆ ਤੇ 4 ਸਾਬਕਾ ਐਮਐਲਏ ਨੂੰ ਟਿਕਟ ਦਿੱਤੀ ਹੈ ਤੇ 2 ਦਲ ਬਦਲੂਆਂ ਨੂੰ congress ਨੇ ਵੀ ਟਿਕਟ ਦਿੱਤੀ ਹੈ ਤੇ 2 ਬੀਬੀਆਂ ਨੂੰ ਵੀ ਟਿਕਟ ਦਿੱਤੀ ਹੈ। ਚਲੋ ਚੰਗੀ ਗੱਲ ਹੈ। ਅਕਾਲੀ ਦਲ ਮੌਜੂਦਾ ਐਮਐਲਏ ਨੂੰ ਤਾਂ ਨਹੀਂ ਦਿੱਤੀ ਕਿਸੇ ਨੂੰ, ਪਰ 8 ਸਾਬਕਾ ਐਮਐਲਏ ਨੂੰ ਜ਼ਰੂਰ ਟਿਕਟ ਦਿੱਤੀ ਹੈ, ਪਰ ਇੱਕ ਦਲ ਬਦਲੂ ਨੂੰ ਵੀ ਅਕਾਲੀ ਦਲ ਨੇ ਵੀ ਟਿਕਟ ਦਿੱਤੀ ਹੈ। ਹਾਂ, ਇੱਕ ਬੀਬੀ ਨੂੰ ਵੀ ਟਿਕਟ ਦਿੱਤੀ ਹੈ, ਚਲੋ ਚਾਹੇ ਘਰੇ ਦਿੱਤੀ ਹੈ। ਭਾਰਤੀ ਜਨਤਾ ਪਾਰਟੀ 2 ਸਾਬਕਾ ਐਮਐਲਏ ਨੂੰ ਟਿਕਟ ਦਿੱਤੀ ਹੈ, 6 ਦਲ ਬਦਲੂਆਂ ਨੂੰ ਟਿਕਟ ਦਿੱਤੀ ਹੈ, 3 ਬੀਬੀਆਂ ਨੂੰ ਟਿਕਟ ਦਿੱਤੀ ਹੈ। ਚਲੋ ਬੀਬੀਆਂ ਦੇ ਮਾਮਲੇ 'ਚ ਠੀਕ ਹੈ, 3 ਬੀਬੀਆਂ ਨੂੰ ਟਿਕਟ ਦਿੱਤੀ, ਪਰ 6 ਦਲ ਬਦਲੂ, 6 ਤੋਂ ਇਲਾਵਾ ਜਿਹੜੇ ਬਾਕੀ 7 ਵੀ ਨੇ ਉਹਨਾਂ 'ਚੋਂ 2 ਨੇ ਜਿਹੜੇ ਪਾਰਟੀ ਨਾਲ ਸੰਬੰਧਿਤ ਨੇ, ਬਾਕੀ ਤਾਂ ਸਾਰੇ ਇੱਧਰ ਉੱਧਰੋਂ। ਮਤਲਬ ਇਹ ਸਥਿਤੀ ਭਾਜਪਾ ਦੀ ਵੀ ਹੈ। ਇਸ ਤਰ੍ਹਾਂ ਕੁੱਲ ਪੰਜਾਬ ਦੇ ਵਿੱਚ 12 ਐਮਐਲਏ ਮੈਦਾਨ 'ਚ ਨੇ ਜੀ, 16 ਸਾਬਕਾ ਐਮਐਲਏ ਨੇ ਤੇ 12 ਦਲ ਬਦਲੂ ਨੇ। ਇਹਨਾਂ ਨਾਮੀ ਗ੍ਰਾਮੀ ਪਾਰਟੀਆਂ ਦੇ ਜਿਹੜੇ ਆਪਾਂ ਉਮੀਦਵਾਰਾਂ ਦੀ ਗੱਲ ਕਰਦੇ ਹਾਂ ਕਿ 59 ਉਮੀਦਵਾਰ ਮੈਦਾਨ 'ਚ ਨੇ, ਸੋ ਉਹਨਾਂ 59 ਉਮੀਦਵਾਰਾਂ ਦੇ ਵਿੱਚੋਂ 12 ਦਲ ਬਦਲੂ ਨੇ ਜਨਾਬ। ਸੋ ਇਸ ਪਹਿਲੂ ਦੇ ਉੱਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਪੰਜਾਬ ਨੂੰ ਗੌਰ ਕਰਨ ਦੀ ਲੋੜ ਹੈ ਕਿ ਜਿਹੜਿਆਂ ਨੂੰ 5 ਸਾਲ ਲਈ ਐਮਐਲਏ ਚੁਣਿਆ, ਉਹ ਐਮਐਲਏ ਦੀ ਡਿਊਟੀ ਪੂਰੀ ਨਿਭਾਉਣ ਤੇ ਪਾਰਟੀਆਂ ਹੋਰ ਬੰਦਿਆਂ ਨੂੰ ਟਿਕਟਾਂ ਦੇਣ, ਤੇ ਜਿਹੜੇ ਆਪਣੇ ਆਪਣੇ ਦਲਾਂ ਦੇ ਨਹੀਂ ਬਣ ਰਹੇ ਉਹ ਪੰਜਾਬ ਦੇ ਕੀ ਬਣਨਗੇ, ਇਹਦੇ ਬਾਰੇ ਵੀ ਪੰਜਾਬ ਨੇ ਸੋਚਣਾ। ਚਲੋ ਆਪਾਂ ਹੁਣ 1 ਜੂਨ ਨੂੰ ਵੋਟਾਂ ਪੈਣੀਆਂ, ਇੱਕ ਦਿਨ ਵਿਚਾਲੇ ਬਚਿਆ। ਅੱਜ 6 ਵਜੇ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਲੀਡਰਾਂ ਦੀ ਰਵਾਨਗੀ, ਟੈਚੀਆਂ ਚੱਕਦੇ, ਕੋਈ ਹੈਲੀਕਾਪਟਰ ਰਾਹੀਂ, ਕੋਈ ਟ੍ਰੇਨ ਰਾਹੀਂ, ਕੋਈ ਗੱਡੀਆਂ ਰਾਹੀਂ ਨਿਕਲਿਆ ਪੰਜਾਬ ਚੋਂ ਹੈ। ਕੋਈ ਕੰਨਿਆ ਕੁਮਾਰੀ ਸਮਾਧੀ ਲਾ ਰਿਹਾ ਤੇ ਕੋਈ ਦਿੱਲੀ ਜਾ ਕੇ ਆਰਾਮ ਫਰਮਾ ਰਿਹਾ ਤੇ ਕੋਈ ਆਪਣਾ ਹਿਸਾਬ ਕਿਤਾਬ ਲਾ ਰਿਹਾ। ਪੰਜਾਬ ਦਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਚਲੋ ਪਹਿਲਾਂ ਅੰਮ੍ਰਿਤਸਰ ਹਲਕੇ ਤੋਂ ਗੱਲ ਸ਼ੁਰੂ ਕਰਦੇ ਹਾਂ। ਹਲਕਾ ਅੰਮ੍ਰਿਤਸਰ, ਕੁਲਦੀਪ ਸਿੰਘ ਧਾਲੀਵਾਲ ਹੋਰੀ ਸੱਤਾਧਾਰੀ ਧਿਰ ਤੋਂ ਨੇ, congress ਤੋਂ ਗੁਰਜੀਤ ਸਿੰਘ ਔਜਲਾ ਨੇ, ਮੌਜੂਦਾ ਐਮਪੀ ਨੇ, ਅਕਾਲੀ ਦਲ ਤੋਂ ਅਨਿਲ ਜੋਸ਼ੀ ਨੇ, ਭਾਜਪਾ ਵਾਲਾ ਪਿਛੋਕੜ ਹੈ, ਭਾਜਪਾ ਵੱਲੋਂ ਤਰਨਜੀਤ ਸੰਧੂ ਨੇ, ਵਿਦੇਸ਼ੀ ਤਜਰਬਾ ਹੈ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਮਾਨ ਸਿੰਘ ਮਾਨ ਨੇ। ਤੇ ਇਹ ਸੀਟ ਦੇ ਉੱਤੇ ਸੱਤਾਧਾਰੀ ਧਿਰ ਹੋਣ ਦੇ ਨਾਤੇ ਕੁਲਦੀਪ ਸਿੰਘ ਧਾਲੀਵਾਲ ਦੀ ਜ਼ੋਰ ਅਜ਼ਮਾਇਸ਼ ਹੈ, ਮੌਜੂਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਗੁਰਜੀਤ ਸਿੰਘ ਔਜਲਾ ਹੈ, ਤੇ ਅਨਿਲ ਜੋਸ਼ੀ ਸਥਾਨਕ ਹੋਣ ਦੇ ਨਾਤੇ ਵੀ ਹੈ, ਪਿਛੋਕੜ ਭਾਜਪਾਈ ਹੋਣ ਦੇ ਨਾਤੇ ਵੀ, ਤੇ ਉਹਨੂੰ ਲੱਗਦਾ ਅਕਾਲੀ ਦਲ ਵਾਲੀ ਵੀ ਕੁਝ ਵੋਟ ਹੈਗੀ ਆ ਤੇ ਹਿੰਦੂ ਚਿਹਰਾ ਵੀ ਹੈਗਾ। ਤਰਨਜੀਤ ਸੰਧੂ ਹੋਰਾਂ ਨੂੰ ਕਹਿੰਦੇ ਜੀ ਮੋਦੀ ਦੀ ਨੇੜਤਾ ਹੈ, ਪੁਰਾਣਾ ਪੰਥਕ ਪਰਿਵਾਰ। ਸੋ ਇੰਜ ਇਮਾਨ ਸਿੰਘ ਮਾਨ ਹੋਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਵਾਲੇ ਨਾਲ, ਸਿਮਰਨਜੀਤ ਮਾਨ ਦੇ ਨਾਂ ਦੇ ਹਵਾਲੇ ਨਾਲ। ਸੋ ਇਸ ਸੀਟ ਦੇ ਉੱਤੇ ਇਹ ਪੰਜ ਉਮੀਦਵਾਰ ਨੇ ਜਿਨ੍ਹਾਂ 'ਚ ਲੋਕ ਮੁਕਾਬਲਾ ਦੇਖਦੇ ਨੇ, ਤੇ ਇਸ ਮੁਕਾਬਲੇ ਦੇ ਵਿੱਚੋਂ ਕਹਿੰਦੇ ਗੁਰਜੀਤ ਔਜਲਾ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਵਿਚਾਲੇ ਕਹਿੰਦੇ ਖਾਸਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਦਾ, ਤੇ ਫੈਸਲਾ ਕੁੱਲ ਵੋਟ ਤਰਨਜੀਤ ਸੰਧੂ ਤੇ ਅਨਿਲ ਜੋਸ਼ੀ ਕੋਲ ਹੋ ਸਕਦੀ ਹੈ। ਤੇ ਕੁਝ ਧਿਰਾਂ ਇਹ ਵੀ ਮੰਨ ਕੇ ਚੱਲਦੀਆਂ ਕਿ ਇੱਥੇ ਅਨਿਲ ਜੋਸ਼ੀ ਵੀ ਮੁਕਾਬਲੇ 'ਚ ਨੇ। ਚਲੋ, ਸ਼੍ਰੀ ਅਨੰਦਪੁਰ ਸਾਹਿਬ, ਇਹ ਹਲਕੇ ਦੀ ਇੱਕ ਪੀੜ ਰਹੀ ਆ ਕਿ ਇੱਥੇ ਲਗਭਗ ਬਾਹਰਲਿਆਂ ਨੂੰ ਟਿਕਟ ਮਿਲਦੀ ਰਹੀ ਆ, ਤੇ ਪਰ ਇਹ ਹਲਕਾ ਉਸ ਬਾਹਰਲੇ ਨੂੰ ਵੀ ਆਪਣਾ ਬਣਾ ਲੈਂਦਾ, ਤੇ ਪਰ ਬਾਹਰਲੇ ਇੱਥੇ ਟਿਕਦੇ ਨਹੀਂ, ਸਮੇਂ-ਸਮੇਂ ਛੱਡ ਕੇ ਭੱਜਦੇ ਰਹੇ ਆ। ਇੱਥੇ ਤਾਂ ਸ਼੍ਰੋਮਣੀ ਕਮੇਟੀ ਮੈਂਬਰ ਵੀ ਬਾਹਰੋਂ ਆ ਕੇ ਲੜਦੇ ਰਹੇ ਆ ਤੇ ਬਣਦੇ ਰਹੇ। ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਦੇ ਬੁਲਾਰੇ, ਤੇ ਕਹਿੰਦੇ ਜੀ ਆਪਣੇ ਰੁਤਬੇ ਦੇ ਹਿਸਾਬ ਨਾਲ, ਆਪਣੀ ਪਹੁੰਚ ਦੇ ਹਿਸਾਬ ਨਾਲ, ਆਪਣੀ ਪਹਿਚਾਣ ਦੇ ਹਿਸਾਬ ਨਾਲ, ਹੈ ਨਾ, ਆਪਣੇ ਬੋਲਚਾਲ ਦੇ ਹਿਸਾਬ ਨਾਲ ਕਹਿੰਦੇ ਸਥਾਨ ਬਣਾ ਰਿਹਾ ਹਲਕੇ ਦੇ ਵਿੱਚ। ਹਾਂ, ਦਿੱਕਤਾਂ ਆ ਰਹੀਆਂ ਕੁਝ ਥਾਵਾਂ ਤੇ, ਖਾਸ ਕਰਕੇ ਕਹਿੰਦੇ ਕਿ ਜਿਹੜੇ ਮੰਤਰੀ ਸਾਹਿਬ ਦਾ ਵਿਰੋਧ ਹੈ ਉਹਨਾਂ ਦੇ ਹਲਕਿਆਂ ਦੇ ਵਿੱਚ ਖਾਸੀ ਦਿੱਕਤ ਆ ਰਹੀ ਹੈ, ਤੇ ਪਰ ਮਾਲਵਿੰਦਰ ਕੰਗ ਕਹਿੰਦੇ ਡਟੇ ਹੋਏ ਆ ਜੀ। ਤੇ ਇਸੇ ਤਰ੍ਹਾਂ ਵਿਜੇਂਦਰ ਸਿੰਗਲਾ, ਚਾਹੇ ਬਾਹਰੋਂ ਲਿਆ ਕੇ ਇੱਥੇ ਟਿਕਟ ਦਿੱਤੀ, ਕਾਂਗਰਸੀ ਹਿਸਾਬ ਕਿਤਾਬ ਵੀ ਲਾਈ ਕਿ ਕਿਆ ਕੀ ਹੋ ਗਿਆ, ਤੇ ਪਰ ਵਿਜੇਂਦਰ ਸਿੰਗਲਾ ਕੋਸ਼ਿਸ਼ ਕਰ ਰਿਹਾ ਸਥਾਨਕ ਲੀਡਰਾਂ ਦੇ, ਚਾਹੇ ਰਾਣਾ ਕੇਪੀ ਹੈ ਤੇ ਚਾਹੇ ਹੋਰ ਵੱਖ-ਵੱਖ ਹਲਕਿਆਂ ਵਾਲੇ ਐਮਐਲਏ, ਚਾਹੇ ਬਲਬੀਰ ਸਿੱਧੂ, ਹੁਣ ਤਾਂ ਜਗਮੋਹਨ ਕੰਗ ਵੀ ਲੱਗਿਆ। ਤੇ ਇੱਧਰ ਅਕਾਲੀ ਦਲ ਕਹਿੰਦੇ ਜੀ ਤਜਰਬੇਕਾਰ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਹੈ, ਤੇ ਉਹਨਾਂ ਦੇ ਨਾਲ ਭਾਜਪਾ ਵੱਲੋਂ ਸੁਭਾਸ਼ ਸ਼ਰਮਾ, ਤੇ ਉੱਧਰੋਂ ਅਕਾਲੀ ਦਲ ਜੇਕਰ ਅੰਮ੍ਰਿਤਸਰ ਦੇ ਹਵਾਲੇ ਨਾਲ ਵੀ ਉਮੀਦਵਾਰ ਇੱਥੋਂ ਹੈਗਾ, ਪਰ ਆਪਾਂ ਜੇਕਰ ਗੱਲ ਕਰੀਏ ਤਾਂ ਚਰਚਾ 'ਚ ਜੇਕਰ ਹੋਰ ਉਮੀਦਵਾਰ ਹੈ ਤਾਂ ਉਹ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਹੋਰੀ, ਉਹ ਵੀ ਇੱਥੋਂ ਮੈਦਾਨ 'ਚ ਨੇ। ਇੱਥੇ ਵੀ ਹੁਣ ਮੁਕਾਬਲਾ ਕਹਿੰਦੇ ਜੀ ਤਿੰਨ ਕੋਣਾ ਹੈਗਾ, ਮਾਲਵਿੰਦਰ ਕੰਗ ਦੇ ਵਿਚਾਲੇ, ਵਿਜੇਂਦਰ ਸਿੰਗਲਾ ਦੇ ਵਿਚਾਲੇ, ਪ੍ਰੇਮ ਸਿੰਘ ਚੰਦੂ ਮਾਜਰਾ ਵਿਚਾਲੇ। ਚੰਦੂ ਮਾਜਰਾ ਹੋਰੀ ਜਿੱਤੇ ਵੀ ਨੇ ਤੇ ਹਾਰੇ ਵੀ ਨੇ, ਹਲਕੇ ਤੋਂ ਸਭ ਤੋਂ ਵੱਧ ਵਾਕਫ ਵੀ ਨੇ ਤੇ ਆਪਣੀ ਸਿੱਧੀ ਅਪਰੋਚ ਪਹੁੰਚ ਵੀ ਰੱਖਦੇ ਨੇ ਤੇ ਜੋੜ ਤੋੜ ਕਰਨ ਦੇ ਮਾਹਰ ਵੀ ਨੇ, ਤੇ ਭਾਜਪਾ ਨਾਲ ਵੀ ਨੇੜਤਾ ਰਹੀ ਹੈ ਪੁਰਾਣੀ।
ਤੇ ਚਲੋ ਇੱਥੇ ਕਹਿੰਦੇ ਕੰਗ, ਚੰਦੂ ਮਾਜਰਾ ਤੇ ਵਿਜੇਂਦਰ ਸਿੰਗਲਾ 'ਚ ਮੁਕਾਬਲਾ ਹੈਗਾ। ਇਸ ਤੋਂ ਬਾਅਦ ਸੀਟ ਸੰਗਰੂਰ, ਆਮ ਆਦਮੀ ਪਾਰਟੀ ਕਹਿੰਦੇ ਜੀ ਇਹ ਤਾਂ ਸਾਡੀ ਹੋਂਦ ਵਾਲੀ ਸੀਟ ਹੈ, ਇੱਥੋਂ ਤਾਂ ਸਾਡਾ ਮੁੱਢ ਵੱਜਿਆ ਕਹਿੰਦੇ ਇਹ। ਤੇ ਪੂਰਾ Bhagwant Mann ਹੋਰੀ ਵੀ, Bhagwant Mann ਹੋਰਾਂ ਦੀ ਧਰਮ ਪਤਨੀ ਵੀ, ਪਰਿਵਾਰਕ ਜੀ ਵੀ ਤੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਵਰਕਰ ਵੀ, ਸਭ ਦਾ ਜ਼ੋਰ ਲੱਗਿਆ। ਮੀਤ ਹੇਅਰ ਨਾਲੋਂ ਵੱਧ ਜ਼ੋਰ ਪਾਰਟੀ ਦਾ ਲੱਗਿਆ ਕਿ ਸੀਟ ਕੱਢਣੀ ਹੈ। ਪਰ ਮੀਤ ਹੇਅਰ ਦਾ ਮੁਕਾਬਲਾ ਪਹਿਲੇ ਦਿਨ ਤੋਂ ਕਹਿੰਦੇ ਇਸ ਹਲਕੇ ਸੁਖਪਾਲ ਖਹਿਰਾ ਨਾਲ ਗਿਣਿਆ ਜਾ ਰਿਹਾ ਸੀ, ਪਰ ਹੁਣ ਪਿਛਲੇ ਇੱਕ ਹਫ਼ਤੇ ਤੋਂ ਲਗਭਗ ਸਿਮਰਨਜੀਤ ਮਾਨ ਵਿਚਾਲੇ ਆਪਣਾ ਗੱਡਾ ਲੈ ਕੇ ਖੜੇ ਨੇ, ਚਾਹੇ ਹੁਣ ਗੱਡਾ ਨਾ ਸੀ, ਚੋਣ ਨਿਸ਼ਾਨ ਬਦਲ ਗਿਆ, ਬਾਲਟੀ ਹੈ। ਸੋ ਪਰ ਕਹਿੰਦੇ ਜੀ ਝੰਡਾ ਕੱਢਿਆ। ਸੋ ਇਸ ਹਲਕੇ ਦੇ ਵਿੱਚ ਚਾਹੇ ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਉਤਾਰਿਆ ਹੋਵੇ ਤੇ ਭਾਜਪਾ ਨੇ ਅਰਵਿੰਦ ਖੰਨਾ ਨੂੰ, ਉਹ ਵੀ ਆਪੋ ਆਪਣਾ ਸਥਾਨ ਰੱਖਦੇ ਨੇ ਆਪਣੀ ਆਪਣੀ ਪਾਰਟੀਆਂ ਦੇ ਵੋਟ ਬੈਂਕ ਦੇ ਹਵਾਲੇ ਨਾਲ ਹੈ। ਤੇ ਇੱਥੋਂ ਮੌਜੂਦਾ ਐਮਪੀ ਸਿਮਰਨਜੀਤ ਮਾਨ ਤੇ ਹਲਕੇ ਤੋਂ ਬਾਹਰੋਂ ਲਿਆ ਕੇ congress ਨੇ ਖੜਾ ਕੀਤਾ ਸੁਖਪਾਲ ਖਹਿਰਾ ਤੇ ਮੌਜੂਦਾ ਕੈਬਨਿਟ ਮੰਤਰੀ ਤੇ ਇਸ ਹਲਕੇ ਤੋਂ ਸਥਾਨਕ ਗੁਰਮੀਤ ਸਿੰਘ ਮੀਤ ਹੇਅਰ। ਸੋ ਕਹਿੰਦੇ ਜੀ ਮੀਤ ਹੇਅਰ, ਖਹਿਰਾ ਤੇ ਮਾਨ ਦੇ ਵਿਚਾਲੇ ਇੱਥੇ ਫਸਵਾਂ ਮੈਚ ਹੈ। ਤੇ Bhagwant Mann ਕਹਿੰਦੇ ਕਿ ਮੈਂ ਲੜਾਈ ਲੜ ਰਿਹਾ ਸੀਟ ਦੀ ਤਾਂ, ਤੇ ਸਿਮਰਨਜੀਤ ਮਾਨ ਕਹਿੰਦੇ ਭਾਈ ਐਮਪੀ ਤਾਂ ਮੈਂ ਆ, ਤੇ ਖਹਿਰਾ ਕਹਿੰਦੇ ਕਿ ਜਿੱਤਣ ਲਈ ਮੈਂ ਆਇਆ, ਤੇ ਮੀਤ ਹੇਅਰ ਕਹਿੰਦੇ ਜੀ ਲੜ ਰਹੇ ਆ। ਸੋ ਇਸ ਲਈ ਮੀਤ ਹੇਅਰ, ਸੁਖਪਾਲ ਖਹਿਰਾ ਤੇ ਸਿਮਰਨਜੀਤ ਮਾਨ, ਇਹਨਾਂ ਤੇ ਨਜ਼ਰਾਂ ਟਿਕੀਆਂ ਨੇ। ਹਲਕਾ ਹੁਸ਼ਿਆਰਪੁਰ, ਆਖਰੀ ਰੈਲੀ ਮੋਦੀ ਨੇ ਸੋਮ ਪ੍ਰਕਾਸ਼ ਦੀ ਧਰਮ ਪਤਨੀ ਲਈ ਜਾਂ ਅਨੰਦਪੁਰ ਸਾਹਿਬ ਦੇ ਹਲਕੇ ਤੋਂ ਉਮੀਦਵਾਰ ਸੁਭਾਸ਼ ਸ਼ਰਮਾ ਲਈ ਇੱਥੇ ਕੀਤੀ ਹੈ। ਤੇ ਪਰ ਕਹਿੰਦੇ ਜੀ ਇੱਥੇ ਰਾਜਕੁਮਾਰ ਚੱਬੇਵਾਲ ਹੋਰੀ ਐਮਐਲਏ congress ਦੇ ਨੇ, ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ, ਤੇ ਜੀ ਕਹਿੰਦੇ ਇਹਨਾਂ ਨੂੰ ਬਹੁਤ ਹੁਲਾਰਾ ਮਿਲ ਗਿਆ ਜੀ, ਕਹਿੰਦੇ ਆਸ ਜਾਗ ਗਈ ਜੀ ਆਮ ਆਦਮੀ ਪਾਰਟੀ ਨੂੰ, ਕੋਈ ਇੱਥੋਂ ਕੁਝ ਬਣ ਸਕਦਾ ਸਾਡਾ। ਪਰ ਕਹਿੰਦੇ ਜੀ ਜਾਮਨੀ ਗੋਮਰ ਹੋਰਾਂ ਨੇ ਕਹਿੰਦੇ ਆਪਣੀ ਮੁਹਿੰਮ ਭਖਾਈ ਹੋਈ ਆ, ਆਮ ਆਦਮੀ ਪਾਰਟੀ ਵਾਲਾ ਤਜਰਬਾ ਵੀ ਹੈਗਾ ਤੇ ਹੁਣ congress 'ਚ ਨੇ। ਆਮ ਆਦਮੀ ਪਾਰਟੀ ਵੱਲੋਂ ਜਦੋਂ 4 ਐਮਪੀ ਬਣੇ ਸੀ ਉਸ ਸਮੇਂ ਬੀਬੀ ਨੇ ਵੀ ਚੋਣ ਲੜੀ ਸੀ ਆਮ ਆਦਮੀ ਪਾਰਟੀ ਵੱਲੋਂ। ਤੇ ਇੱਧਰ ਅਕਾਲੀ ਦਲ ਵੱਲੋਂ ਤਜਰਬੇਕਾਰ ਲੀਡਰ ਸੋਹਣ ਸਿੰਘ ਠੰਡਲ ਨੇ ਤੇ ਭਾਜਪਾ ਨੇ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ, ਪਰ ਚੋਣ ਸੋਮ ਪ੍ਰਕਾਸ਼ ਲੜ ਰਹੇ ਨੇ। ਇੱਥੇ ਕੁਝ ਧਿਰਾਂ ਮੰਨ ਕੇ ਚੱਲ ਰਹੀਆਂ ਨੇ ਕਿ ਚੱਬੇਵਾਲ ਦਾ ਮੁਕਾਬਲਾ ਅਨੀਤਾ ਸੋਮ ਪ੍ਰਕਾਸ਼ ਨਾਲ ਹੈ, ਪਰ ਕਹਿੰਦੇ ਕਿ ਜਾਮਨੀ ਗੋਮਰ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਤੇ ਠੰਡਲ ਹੋਰਾਂ ਦੀ ਪਈ ਵੋਟ ਕਿਸੇ ਲਈ ਵੀ ਫੈਸਲਾ ਕੁੱਲ ਹੋ ਸਕਦੀ ਹੈ। ਸੋ ਚਰਚਾ 'ਚ ਖਡੂਰ ਸਾਹਿਬ ਸਭ ਤੋਂ ਵੱਧ ਹੁਣ ਚਰਚਿਤ ਸੀਟ ਬਣੀ ਹੋਈ ਹੈ, ਖਾਸ ਕਰ ਅੰਮ੍ਰਿਤਪਾਲ ਦੇ ਹਵਾਲੇ ਨਾਲ। ਉਹ ਜਿਵੇਂ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ, ਜਿਵੇਂ ਮੋਦੀ ਦੀਆਂ ਰੈਲੀਆਂ ਹੈ ਨਾ, ਜਿਵੇਂ ਰਾਹੁਲ ਗਾਂਧੀ ਦੇ ਆਮਦ ਦੀਆਂ ਸ਼ੋਅ, ਉਸੇ ਤਰ੍ਹਾਂ ਹੁਣ ਇੱਕ ਆਜ਼ਾਦ ਉਮੀਦਵਾਰ ਜਿਹੜਾ ਖੁਦ ਮੈਦਾਨ 'ਚ ਨਹੀਂ ਆ, ਖੁਦ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਪਰ ਪਰਿਵਾਰ ਤੋਂ ਸ਼ੁਰੂ ਹੋ ਕੇ ਪਿੰਡ ਵਾਲੇ, ਪਿੰਡ ਵਾਲਿਆਂ ਤੋਂ ਸ਼ੁਰੂ ਹੋ ਕੇ ਨੌਜਵਾਨ, ਨੌਜਵਾਨ ਤੋਂ ਸ਼ੁਰੂ ਹੋ ਕੇ ਇਲਾਕਾ, ਤੇ ਇਲਾਕੇ 'ਚ ਕਹਿੰਦੇ ਹੁਣ ਚਰਚਾ ਅੰਮ੍ਰਿਤਪਾਲ ਦੀ ਆ। ਹੁਣ ਇਹ ਚਰਚਾ ਵੋਟਾਂ 'ਚ ਕਿੰਨੀ ਬਦਲਦੀ ਆ ਇਹ ਤਾਂ ਨਤੀਜੇ ਵਾਲੇ ਦਿਨ ਪਤਾ ਲੱਗੂਗਾ। ਪਰ ਅੰਮ੍ਰਿਤਪਾਲ ਨੇ ਭੁੱਲਰ ਨੂੰ ਵੀ, ਜੀਰੇ ਨੂੰ ਵੀ, ਬਲਟੋਹੇ ਨੂੰ ਵੀ ਤੇ ਮੰਨਾ ਨੂੰ ਵੀ ਫਿਕਰ ਪਾਇਆ ਹੋਇਆ, ਵਕਤ ਪਾਇਆ ਹੋਇਆ।
ਇੱਥੋਂ ਪੰਥਕ ਹਲਕਾ ਹੈ, ਪੇਂਡੂ ਬਹੁਤਾਤ ਵਾਲਾ ਹਲਕਾ ਹੈ, ਤੇ ਇਹਦੇ ਆਪਣੇ ਮਸਲੇ ਵੀ ਨੇ ਇਸ ਹਲਕੇ ਦੇ, ਤੇ ਇੱਥੇ ਪੰਥਕ ਮੁੱਦੇ ਵੀ ਹਾਵੀ ਨੇ। ਤੇ ਇਸ ਲਈ ਲਾਲਜੀਤ ਭੁੱਲਰ ਹੋਰੀ ਕਹਿੰਦੇ ਜੀ ਕਿ ਮੈਂ ਸੱਤਾਧਾਰੀ ਧਿਰ ਵੱਲੋਂ ਹਾਂ, ਤੇ ਇਸ ਲਈ ਕਹਿੰਦੇ ਕਿ ਐਜ ਉੱਪਰ ਮੇਰਾ, ਕਿਉਂਕਿ ਮੇਰੇ ਕੋਲ MLA ਵੀ ਹੈਗੇ ਨੇ। ਪਰ ਕੁਲਵੀਰ ਜੀਰਾ ਕਹਿੰਦਾ ਮੈਂ ਵੀ ਪੰਥਕ ਪਿਛੋਕੜ ਰੱਖਦਾ ਜੀ। ਵਿਰਸਾ ਸਿੰਘ ਵਲਟੋਹਾ ਕਹਿੰਦਾ ਮੇਰਾ ਤਾਂ ਹੈ ਹੀ ਸਾਰਾ ਕੁਝ ਪੰਥ ਨੂੰ ਸਮਰਪਿਤ ਹੈ ਜੀ, ਹੈਂ। ਤੇ ਇੱਧਰ ਮਨਜੀਤ ਸਿੰਘ ਮੰਨਾ ਭਾਜਪਾ ਦੇ ਸਹਾਰੇ, ਹੈਂ, ਮੋਦੀ ਦੇ ਸਹਾਰੇ ਇਹ ਵੀ ਮੈਦਾਨ 'ਚ ਡਟੇ ਨੇ ਤੇ ਆਪਣਾ ਰਸੂਖ ਵੀ ਕੰਮ ਆਊਗਾ। ਪਰ ਅੰਮ੍ਰਿਤਪਾਲ ਹੋਰਾਂ ਦੀ ਚੋਣ ਮੁਹਿੰਮ ਲੋਕ ਲੜ ਰਹੇ ਨੇ, ਤੇ ਜੇ ਲੋਕ ਲੜ ਰਹੇ ਹੋਣ ਤਾਂ ਫਿਰ ਇੱਕ ਵੱਖਰਾ ਵਰਤਾਰਾ ਵੀ ਹੁੰਦਾ। ਇਸ ਲਈ ਅੰਮ੍ਰਿਤਪਾਲ, ਲਾਲਜੀਤ ਭੁੱਲਰ, ਕੁਲਵੀਰ ਜੀਰਾ, ਵਿਰਸਾ ਸਿੰਘ ਵਲਟੋਹਾ ਤੇ ਮੰਨਾ, ਇੱਥੇ ਇੱਕ ਨਵੀਂ ਚਰਚਾ ਪਿਛਲੇ 7-8 ਦਿਨਾਂ ਤੋਂ ਉੱਭਰੀ ਹੈ। ਉਹ ਉੱਭਰੀ ਹੋਈ ਚਰਚਾ ਕਿਸ ਨਤੀਜੇ 'ਚ ਪਲਟੇਗੀ, ਇਹ 4 ਜੂਨ ਨੂੰ ਨਜ਼ਰ ਰੱਖਾਂਗੇ। ਗੁਰਦਾਸਪੁਰ, ਕਲਸੀ ਮੌਜੂਦਾ, ਸੁਖਜਿੰਦਰ ਰੰਧਾਵਾ ਸਾਬਕਾ ਉਪ ਮੁੱਖ ਮੰਤਰੀ congress, ਦਲਜੀਤ ਚੀਮਾ ਅਕਾਲੀ ਦਲ, ਦਿਨੇਸ਼ ਬੱਬੂ। ਤੇ ਇੱਥੇ ਕਹਿੰਦੇ ਜੀ ਕਲਸੀ ਮੌਜੂਦਾ MLA ਹੋਣ ਦੇ ਬਾਵਜੂਦ ਵੀ ਮੁਕਾਬਲੇ 'ਚ ਪਛੜ ਕੇ ਨਜ਼ਰ ਆ ਰਹੇ ਨੇ, ਪਰ ਰੰਧਾਵਾ ਤੇ ਬੱਬੂ 'ਚ ਮੁਕਾਬਲਾ ਵੀ ਨਜ਼ਰ ਆ ਰਿਹਾ। ਤੇ ਕਹਿੰਦੇ ਜੀ ਚੀਮਾ ਹੋਰੀ ਵੀ ਅਹਿਮ ਭੂਮਿਕਾ ਨਿਭਾ ਰਹੇ ਨੇ ਤੇ ਸਾਊ ਲੀਡਰ ਵੀ ਨੇ, ਤੇ ਇਲਾਕੇ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਸ਼ਾਇਦ ਅਕਾਲੀ ਦਲ ਕਾਫੀ ਗੱਠਜੋੜ ਤੋਂ ਬਾਅਦ ਪਹਿਲੀ ਵਾਰ ਤੋਂ ਚੋਣ ਲੜ ਰਿਹਾ। ਸੋ ਬੱਬੂ ਤੇ ਰੰਧਾਵਾ ਦੇ ਵਿੱਚ ਜੇ ਮੁਕਾਬਲਾ ਬਣਦਾ ਤਾਂ ਉਹਦੇ ਵਿੱਚ ਕਹਿੰਦੇ ਕਿ ਕੁਝ ਨੂੰ ਲੱਗਣ ਲੱਗ ਗਿਆ ਕਿ ਲੈ ਵੀ ਇਸ ਰੇਸ ਦੇ ਵਿੱਚ ਚਾਹੇ ਮੋਦੀ ਵੀ ਆ ਕੇ ਕਰ ਗਏ, ਪਰ ਰੰਧਾਵੇ ਦਾ ਕਹਿੰਦੇ ਹੋ ਸਕਦਾ ਜੀ। ਇਹ ਚਰਚਾਵਾਂ ਨੇ। ਤੇ ਪਰ ਨਾ ਬੱਬੂ ਆਪਣੇ ਆਪ ਨੂੰ ਕਮਜ਼ੋਰ ਗਿਣਦੇ ਨੇ, ਨਾ ਚੀਮਾ ਆਪਣੇ ਆਪ ਨੂੰ ਕਮਜ਼ੋਰ ਗਿਣਦੇ ਨੇ, ਤੇ ਕਲਸੀ ਕਹਿੰਦਾ ਡਟਿਆ ਤਾਂ ਮੈਦਾਨ 'ਚ ਮੈਂ ਵੀ ਹਾਂ। ਸੋ ਇਹ ਵੀ ਸੀਟ ਕਾਫੀ ਗੋਆ ਗੱਚ ਵਾਲੀ ਹੋ ਸਕਦੀ ਹੈ। ਜਲੰਧਰ ਸੀਟ ਬਾਈ ਪੁੱਛੋ ਨਾ, ਸਭ ਤੋਂ ਵੱਧ ਦਲ ਬਦਲੂ ਵੀ ਇੱਥੋਂ। ਪਵਨ ਟੀਨੂ ਆਇਆ ਬਸਪਾ ਤੋਂ ਬਾਇਆ ਅਕਾਲੀ ਹੋ ਕੇ ਇੱਧਰ, ਚਰਨਜੀਤ ਚੰਨੀ ਆਜ਼ਾਦ ਤੋਂ ਸ਼ੁਰੂ ਕਰਕੇ ਚਲੋ ਜੀ congress ਵਾਲੇ ਪਾਲੇ ਚੋਂ ਮੁੱਖ ਮੰਤਰੀ ਤੱਕ ਵੀ ਬਣੇ ਨੇ, ਹਲਕੇ ਚੋਂ ਬਾਹਰੀ ਨੇ। ਮਹਿੰਦਰ ਸਿੰਘ ਕੇਪੀ congress ਚੋਂ ਹੋ ਕੇ ਅਕਾਲੀਆਂ ਚੋਂ, ਸੁਸ਼ੀਲ ਰਿੰਕੂ ਹੈ ਜੀ congress, congress ਚੋਂ ਆਪ, ਆਪ ਤੋਂ ਹੁਣ ਭਾਜਪਾ। ਸੋ ਪਵਨ ਟੀਨੂ ਆਮ ਆਦਮੀ ਪਾਰਟੀ ਤੋਂ, ਚਰਨਜੀਤ ਚੰਨੀ congress ਤੋਂ। ਕਹਿੰਦੇ ਜੀ ਮੁਕਾਬਲਾ ਤਾਂ ਇਹਨਾਂ ਦੋਵਾਂ 'ਚ ਬਣ ਗਿਆ। ਤੇ ਪਰ ਸੁਸ਼ੀਲ ਰਿੰਕੂ ਤੇ ਮਹਿੰਦਰ ਕੇਪੀ ਇਹ ਵੀ ਆਪਣੀ ਆਪਣੀ ਪਾਰਟੀ ਕੈਡਰ ਦੀ ਠੀਕ ਠਾਕ ਵੋਟ ਰੱਖਦੇ ਆ ਇੱਥੇ। ਤੇ ਪਰ ਬਲਵਿੰਦਰ ਕੁਮਾਰ ਬਹੁਜਨ ਸਮਾਜ ਪਾਰਟੀ ਤੋਂ ਇੱਥੋਂ ਉਮੀਦਵਾਰ, ਇਸ ਨੂੰ ਕਹਿੰਦੇ ਬਿਲਕੁਲ ਹਲਕੇ 'ਚ ਨਹੀਂ ਲਿਆ ਜਾ ਸਕਦਾ। ਸੋ ਇਸ ਲਈ ਇੱਥੇ ਫੈਸਲਾ ਕੁੱਲ ਵੋਟ ਬਲਵਿੰਦਰ ਕੁਮਾਰ, ਸੁਸ਼ੀਲ ਰਿੰਕੂ, ਮਹਿੰਦਰ ਕੇਪੀ ਇਹਨਾਂ ਦੇ ਵਿਚਾਲੇ ਵੀ ਹੋ ਸਕਦੀ ਹੈ। ਤੇ ਆ ਪਵਨ ਟੀਨੂ ਤੇ ਚਰਨਜੀਤ ਚੰਨੀ 'ਚ ਲੋਕਾਂ ਨੂੰ ਲੱਗਦਾ ਕਿ ਮੁਕਾਬਲਾ ਹੈਗਾ। ਸੋ ਨਤੀਜੇ ਦੇਖਦੇ ਹਾਂ ਜੀ ਇਸ ਮੁਕਾਬਲੇ 'ਚੋਂ ਬਾਜੀ ਕੌਣ ਮਾਰਦਾ। ਪਟਿਆਲਾ ਡਾਕਟਰ ਬਲਬੀਰ ਵੀ ਮੁਕਾਬਲੇ 'ਚ ਨੇ ਤੇ ਪਰਨੀਤ ਕੌਰ ਵੀ ਮੁਕਾਬਲੇ 'ਚ ਹੈ, ਪਰ ਕਹਿੰਦੇ ਜੀ ਧਰਮਵੀਰ ਗਾਂਧੀ ਆਪਣੇ ਰਸੂਖ ਦੇ ਹਵਾਲੇ ਨਾਲ ਹੈ ਇਸ ਮੁਕਾਬਲੇ ਨੂੰ ਕਹਿੰਦੇ ਗਾਂਹ ਇੱਕ ਡਿੰਗ ਪੁੱਟ ਕੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਚਰਚਾ ਜਿੱਤ ਹੁੰਦੀ ਹੈ ਨਹੀਂ ਹੁੰਦੀ ਹੈ ਸਮਾਂ ਦੱਸੂਗਾ। ਜ਼ੋਰ ਤਾਂ ਐਨ ਕੇ ਸ਼ਰਮਾ ਵੀ ਲਾ ਰਹੇ ਨੇ ਅਕਾਲੀ ਦਲ ਵੱਲੋਂ, ਪਰ ਮੰਨਿਆ ਜਾ ਰਿਹਾ ਕਿ ਗਾਂਧੀ ਨਾਲ ਹੀ ਮੁਕਾਬਲਾ ਹੈ ਜਿਹਦਾ ਵੀ ਹੈ, ਚਾਹੇ ਉਹ ਪ੍ਰਨੀਤ ਦਾ ਚਾਹੇ ਡਾਕਟਰ ਬਲਵੀਰ ਦਾ। ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਪ੍ਰੀਤ ਜੀਪੀ congress ਚੋਂ ਆਪ ਚ ਆਏ ਨੇ ਤੇ ਚੰਗੀ ਮੁਹਿੰਮ ਭਖਾਈ ਹੋਈ ਹੈ, ਤੇ ਅਮਰ ਸਿੰਘ ਹੋਣਾਂ ਕੋਲ congress ਵੱਲੋਂ ਤਜਰਬਾ ਹੈਗਾ। ਸੋ ਅਮਰ ਸਿੰਘ ਕੋਲ ਤਜਰਬਾ ਹੈਗਾ, ਗੁਰਪ੍ਰੀਤ ਜੀਪੀ ਕੋਲ ਸੱਤਾਧਾਰੀ ਧਿਰ ਹੈਗੀ ਤੇ ਹਲਕੇ ਦੀ ਸਮਝ ਵੀ ਹੈਗੀ ਤੇ ਤੇਜ਼ ਤਰਾਰ ਪਣ ਵੀ ਹੈਗਾ। ਤੇ ਪਰ ਬਿਕਰਮਜੀਤ ਸਿੰਘ ਖਾਲਸਾ ਅਕਾਲੀ ਦਲ ਵੱਲੋਂ ਤੇ ਗੇਜਾ ਰਾਮ ਵਾਲਮੀਕੀ ਵੱਲੋਂ ਭਾਜਪਾ ਵੱਲੋਂ, ਗੇਜਾ ਰਾਮ ਵਾਲਮੀਕੀ ਨੇ ਭਾਜਪਾ ਦੇ ਉਮੀਦਵਾਰ ਵਜੋਂ ਮੈਦਾਨ 'ਚ ਝੰਡਾ ਗੱਡਿਆ ਹੋਇਆ। ਸੋ ਇੱਥੇ ਲੋਕ ਅਮਰ ਸਿੰਘ ਤੇ ਗੁਰਪ੍ਰੀਤ ਜੀਪੀ ਦੇ ਵਿੱਚ ਮੁਕਾਬਲਾ ਦੇਖ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਹਲਕੇ ਤੋਂ। ਹਲਕਾ ਫਰੀਦਕੋਟ, ਕਰਮਜੀਤ ਅਨਮੋਲ, ਅਮਰਜੀਤ ਕੌਰ ਸਾਹੂਕੇ ਹੈ, ਰਾਜਵਿੰਦਰ ਸਿੰਘ ਤੇ ਹੰਸਰਾਜ ਹੰਸ, ਸਰਬਜੀਤ ਸਿੰਘ ਖਾਲਸਾ। ਜਿਸ ਦਿਨ ਚੋਣ ਮੈਦਾਨ ਸ਼ੁਰੂ ਹੋਇਆ ਸੀ, ਚੋਣ ਪਿੜ ਭਖਿਆ ਸੀ, ਹੰਸਰਾਜ ਵੀ ਆ ਗਿਆ, ਰਾਜਵਿੰਦਰ ਵੀ ਆ ਗਈ, ਬੀਬੀ ਅਮਰਜੀਤ ਕੌਰ ਸਾਹੋਕੇ ਵੀ ਆ ਗਈ, ਪਰ ਕਹਿੰਦੇ ਜੀ ਕਰਮਜੀਤ ਅਨਮੋਲ ਲੈ ਗਿਆ। ਇਹ ਚਰਚਾ ਲੋਕਾਂ 'ਚ ਆਪ ਮਾਰੇ, ਸੋਸ਼ਲ ਮੀਡੀਆ ਤੇ ਲੋਕ ਆਪ ਮਾਰੇ, ਜਿਹੜੇ ਆਮ ਆਦਮੀ ਪਾਰਟੀ ਨਾਲ ਵੋਟ ਨਹੀਂ ਪਾਉਂਦੇ ਸੀ ਉਹ ਵੀ ਗੱਲਾਂ ਕਰਦੇ ਸੀ। ਤੇ ਫਿਰ ਕਿਸਾਨੀ ਵਿਰੋਧ ਵਧਣ ਲੱਗਿਆ, ਹੰਸਰਾਜ ਦਾ ਵਿਰੋਧ ਹੋਣ ਲੱਗ ਪਿਆ ਤੇ ਹੰਸਰਾਜ ਨੇ ਇਸ ਨੂੰ ਆਪਣੇ ਹਥਿਆਰ ਵਜੋਂ ਵਰਤਣਾ ਸ਼ੁਰੂ ਕਰਤਾ ਤੇ ਹੰਸਰਾਜ ਦਾ ਵੋਟ ਬੈਂਕ ਵਧਣ ਲੱਗ ਪਿਆ। ਤੇ ਤਾਂ ਵੀ ਕਹਿੰਦੇ ਕੋਈ ਫਰਕ ਨਹੀਂ ਪੈਣ ਲੱਗਿਆ, ਵੱਧ ਜਵੇ ਕਰਮਜੀਤ ਅਨਮੋਲ ਲੈ ਜੂ। ਪਰ ਅਚਾਨਕ 5-6 ਦਿਨਾਂ 7 ਦਿਨਾਂ ਤੋਂ ਸਰਬਜੀਤ ਖਾਲਸਾ ਦੀ ਅਜਿਹੀ ਹਵਾ ਚੱਲੀ, ਪਿੰਡਾਂ 'ਚ ਅਜਿਹੀ ਲਹਿਰ ਉੱਠੀ। ਹੁਣ ਉਹ ਲਹਿਰ ਉੱਠੀ ਹੋਈ ਲਹਿਰ ਵੋਟ 'ਚ ਤਬਦੀਲ ਹੁੰਦੀ ਹੈ ਕਿ ਨਹੀਂ ਔਰ ਕਿਸ ਹੱਦ ਤੱਕ ਜਾ ਕੇ ਤਬਦੀਲ ਹੁੰਦੀ ਹੈ, ਇਹ 4 ਤਰੀਕ ਨੂੰ ਪਤਾ ਲੱਗਣਾ। ਪਰ ਕਹਿੰਦੇ ਇਹਦੇ ਨਾਲ ਕਰਮਜੀਤ ਅਨਮੋਲ ਦੇ ਲਈ ਮੁਸ਼ਕਲਾਂ ਜ਼ਰੂਰ ਵਧੀਆਂ, ਪਰ ਅਜੇ ਕਹਿੰਦੇ ਕਿ ਉਹਨਾਂ ਲਈ ਮੰਜ਼ਿਲ ਦੂਰ ਨਹੀਂ ਹੈ। ਤੇ ਪਰ ਲੋਕ ਸਰਬਜੀਤ ਖਾਲਸੇ ਨੂੰ ਵੀ ਮੰਜ਼ਿਲ ਦੇ ਨੇੜੇ ਵੇਖਣ ਲੱਗੇ ਨੇ। ਮਤਲਬ ਕੀ ਇੱਥੇ ਕਰਮਜੀਤ ਅਨਮੋਲ ਦਾ ਮੁਕਾਬਲਾ ਹੁਣ ਸਰਬਜੀਤ ਖਾਲਸਾ ਨਾਲ ਹੈ ਜਾਂ ਸਰਬਜੀਤ ਖਾਲਸਾ ਦਾ ਮੁਕਾਬਲਾ ਇੱਥੇ ਕਰਮਜੀਤ ਅਨਮੋਲ ਨਾਲ ਹੈ? ਤੇ ਸਾਹੋਕੇ ਤੇ ਹੰਸਰਾਜ ਫਿਰ ਕੁਝ ਕਹਿੰਦੇ ਜੀ ਕਿ ਸਰਬਜੀਤ ਦੀ ਜਿਹੜੀ ਵੋਟ ਹੈ ਉਹਦਾ ਨੁਕਸਾਨ ਸਿੱਧਾ ਕਰਮਜੀਤ ਅਨਮੋਲ ਨੂੰ ਹੈ, ਹੰਸਰਾਜ ਨੂੰ ਜਿਹੜੀ ਵੋਟ ਹੈ ਉਹਦਾ ਨੁਕਸਾਨ ਸਿੱਧਾ ਕਰਮਜੀਤ ਨੂੰ ਹੈ। ਤੇ ਜੇ ਇਹ ਹੁੰਦਾ ਕਹਿੰਦੇ ਫਿਰ ਸਾਹੋਕੇ ਵੀ ਮੁਕਾਬਲੇ ਚ ਆਉਂਦੀ ਹੈ। ਸੋ ਇਸ ਲਈ ਇਹ ਸੀਟ ਦਾ ਸਿੱਧਾ ਅੰਦਾਜ਼ਾ ਲਾਉਣਾ ਬਹੁਤ ਔਖਾ ਜਨਾਬ। ਫਿਰੋਜ਼ਪੁਰ ਕਾਕਾ ਬਰਾੜ ਹੋਰੀ MLA ਨੇ, 2-3 ਵਿਧਾਨ ਸਭਾ ਹਲਕਿਆਂ ਤੋਂ ਬਾਅਦ 5-6 ਵਿਧਾਨ ਸਭਾ ਹਲਕਿਆਂ 'ਚ ਕਹਿੰਦੇ ਪਹਿਚਾਣ ਦਾ ਮਸਲਾ ਵੀ ਬਣਿਆ ਹੋਇਆ ਤੇ ਘੁਬਾਇਆ ਤੇ ਨਰਦੇਵ ਸਿੰਘ ਬੋਬੀ ਮਾਨ 'ਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ। ਰਾਣਾ ਗੁਰਮੀਤ ਸੋਢੀ ਵੀ ਇੱਥੇ ਹੈਗੇ ਨੇ, ਪਰ ਕਹਿੰਦੇ ਮੁਕਾਬਲਾ ਘੁਬਾਇਆ ਤੇ ਬੋਬੀ ਮਾਨ 'ਚ। ਇਸੇ ਤਰ੍ਹਾਂ ਬਠਿੰਡਾ ਕਹਿੰਦੇ ਜੀ ਚਾਹੇ ਇੱਥੋਂ ਜੀਤਮਿੰਦਰ ਸਿੱਧੂ ਹੈਗੇ, ਚਾਹੇ ਪਰਮਪਾਲ ਕੌਰ ਸਿੱਧੂ ਹੈਗੇ, ਚਾਹੇ ਲੱਖਾ ਸਿਧਾਣਾ, ਮੁਕਾਬਲਾ ਕਹਿੰਦੇ ਸਿੱਧਾ ਬੀਬੀ ਹਰਸਿਮਰਤ ਕੌਰ ਬਾਦਲ ਤੇ ਗੁਰਮੀਤ ਖੁੱਡੀਆਂ 'ਚ ਬਣ ਗਿਆ। ਤੇ ਇਸੇ ਤਰ੍ਹਾਂ ਲੁਧਿਆਣਾ ਚਾਹੇ ਪੱਪੀ ਆਪਣਾ ਪੂਰਾ ਪ੍ਰਦਰਸ਼ਨ ਕਰ ਰਹੇ ਨੇ, ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨੇ, ਤੇ ਉਧਰ ਰਣਜੀਤ ਸਿੰਘ ਢਿੱਲੋਂ ਹੋਰੀ ਵੀ ਅਕਾਲੀ ਦਲ ਵੱਲੋਂ ਝੰਡਾ ਗੱਡ ਕੇ ਖੜੇ ਨੇ, ਪਰ ਕਹਿੰਦੇ ਮੁਕਾਬਲਾ ਬਿੱਟੂ ਤੇ ਬਰਾੜ ਵੜਿੰਗ 'ਚ ਹੈ। congress ਦੇ ਪ੍ਰਧਾਨ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ congress ਦੇ ਹੀ ਐਮਪੀ ਰਹੇ ਰਵਨੀਤ ਸਿੰਘ ਬਿੱਟੂ ਹੁਣ ਭਾਜਪਾ ਵਾਲੇ ਪਾਸੇ। ਸੋ ਲੁਧਿਆਣਾ ਸੀਟ ਵੀ ਖਾਸੀ ਹੌਟ ਸੀਟ ਹੈ। ਸੋ ਸੀਟ ਦਰ ਸੀਟ ਅੰਮ੍ਰਿਤਸਰ ਤੋਂ ਲੈ ਕੇ ਲੁਧਿਆਣਾ ਤੱਕ ਇਹਨਾਂ 13 ਸੀਟਾਂ ਦੇ ਹਵਾਲੇ ਨਾਲ ਇਹ ਚਰਚਾ ਕਾਫੀ ਅਹਿਮ ਬਣਦੀ ਸੀ, ਕਿਉਂਕਿ 1 ਜੂਨ ਨੂੰ ਵੋਟ।